ਦੱਸਣਾ ਚਾਹੁੰਦੀ ਕਿ ਅਰਵਿੰਦ ਕੇਜਰੀਵਾਲ ਜੀ ਨੇ ਜੋ ਕਿਹਾ, ਉਹ ਦਿੱਲੀ ਦੇ ਵਿੱਚ ਕਰਕੇ ਦਿਖਾਇਆ। ਸਰਕਾਰੀ ਸਕੂਲ, ਮੇਰੇ ਨਾਲ ਚੱਲਿਓ ਜੇ ਕਿਸੇ ਨੂੰ ਭੁਲੇਖਾ ਹੋਵੇ, ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਤੋਂ ਵੱਧ ਸੋਹਣੇ ਬਣਾ ਦਿੱਤੇ, ਕਿਉਂਕਿ ਜਦੋਂ ਵਧੀਆ ਐਜੂਕੇਸ਼ਨ ਸਾਨੂੰ ਸਰਕਾਰੀ ਸਕੂਲਾਂ ਤੋਂ ਮਿਲਦੀ ਆ, ਤਾਂ ਫਿਰ ਸਾਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਇੰਨੀਆਂ ਫੀਸਾਂ ਭਰਨ ਦੀ ਕੀ ਲੋੜ ਆ? ਇਦਾਂ ਦੇ ਹੀ ਸਕੂਲ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਬਣਾਉਣੇ ਸ਼ੁਰੂ ਕਰ ਦਿੱਤੇ ਆ। ਇੱਕ ਸੌ ਸਤਾਰਾਂ ਐਮੀਨੈਂਸ ਜਿਹੜੇ ਸਕੂਲ ਆ, ਉਹ ਬਣਨੇ ਸ਼ੁਰੂ ਹੋ ਗਏ ਆ। ਮੁਹੱਲਿਆਂ ਦੇ ਵਿੱਚ ਕਲੀਨਿਕ ਦੀ ਗੱਲ ਕੀਤੀ, ਦਿੱਲੀ ਦੇ ਵਿੱਚ ਬਣਾਏ, ਉੱਦਾਂ ਹੀ ਪੰਜਾਬ ਦੇ ਵਿੱਚ ਬਣਾ ਰਹੇ ਆ। ਅੱਠ ਸੌ ਤੋਂ ਵੱਧ ਮੁਹੱਲਾ ਕਲੀਨਿਕ ਦੋ ਸਾਲ ਦੇ ਵਿੱਚ ਖੁੱਲ ਚੁੱਕੇ ਆ, ਜਿਹਦੇ ਵਿੱਚ ਸ਼ਾਇਦ ਅਜੇ ਇਸ ਪਿੰਡ ਵਿੱਚ ਨਹੀਂ ਖੁੱਲਿਆ ਹੋਣਾ। ਕੋਈ ਨਹੀਂ, ਇਸ ਪਿੰਡ ਵਿੱਚ ਵੀ ਖੁੱਲ੍ਹਣਾ, ਕਿਉਂਕਿ ਜਦੋਂ ਗੱਲ ਕੀਤੀ ਆ ਮੁੱਖ ਮੰਤਰੀ ਸਾਹਿਬ ਨੇ ਕਿ ਇੱਕ ਇੱਕ ਪਿੰਡ ਦੇ ਵਿੱਚ, ਇੱਕ ਇੱਕ ਮੁਹੱਲੇ ਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ, ਤਾਂ ਫਿਰ ਇਸ ਪਿੰਡ ਦੇ ਵਿੱਚ ਵੀ ਜਿਹੜਾ ਉਹ ਖੋਲਾਂਗੇ, ਕਿਉਂਕਿ ਕੈਂਟ ਦੇ ਵਿੱਚ ਅੱਠ ਖੁੱਲ ਚੁੱਕੇ ਆ, ਜਿੱਥੇ ਤੁਹਾਡੇ ਟੈਸਟ ਫ੍ਰੀ, ਤੁਹਾਡੀਆਂ ਦਵਾਈਆਂ ਫ੍ਰੀ। ਕਦੀ ਤੁਸੀਂ ਸੁਣਿਆ ਨਹੀਂ ਹੋਣਾ ਵੀ, ਬਜ਼ੁਰਗ ਬੈਠੇ ਨੇ ਮੇਰੇ, ਕਿ ਕਦੀ ਨਹਿਰਾਂ ਵਿੱਚ ਵੀ ਏਦਾਂ ਪਾਣੀ ਆਇਆ ਹੋਵੇਗਾ। ਮਾਨ ਸਾਹਿਬ ਨੇ ਕਮਾਲ ਕਰ ਦਿੱਤੀ। ਇੱਕ ਮੈਂ ਖਾਸ ਗੱਲ ਕਰਦੀ ਹਾਂ, ਅਕਾਲੀ ਦਲ ਉਹਨੂੰ ਅਸੀਂ ਤੀਜੇ ਨੰਬਰ ਤੇ ਕਰ ਦਿੱਤਾ, ਆਪੋਜੀਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆ ਗਈ। ਫਿਰ ਇਲੈਕਸ਼ਨ ਆਈ ਬਾਈ ਦੇ ਵਿੱਚ, ਤਾਂ ਪੰਜਾਬ ਵਾਲਿਆਂ ਨੇ ਕਮਾਲ ਕਰ ਦਿੱਤੀ, ਜਿਹਦੇ ਵਿੱਚ ਹਲਕਾ ਕੈਂਟ ਨੇ ਵੀ ਬਹੁਤ ਵੱਡਾ ਯੋਗਦਾਨ ਦਿੱਤਾ, ਲੋਹਾਰਾ ਪਿੰਡ ਤੋਂ ਵੀ ਸਾਨੂੰ ਬਹੁਤ ਪਿਆਰ ਮਿਲਿਆ, ਬਹੁਤ ਵੋਟਾਂ ਜਿਹੜੀਆਂ ਤੁਸੀਂ ਪਾਈਆਂ ਆਮ ਆਦਮੀ ਪਾਰਟੀ ਨੂੰ। ਪਰ ਕੁਝ ਕਾਰਨਾਂ ਕਰਕੇ, ਕੁਝ ਥੋੜੀ ਜਿਹੇ ਮਾਰਜਨ ਦੇ ਨਾਲ ਜਿਹੜੀ ਇਹ ਸਾਡੀ ਸੀਟ ਅਸੀਂ ਪਿੱਛੇ ਰਹਿ ਗਏ, ਪਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇੰਨਾ ਪਿਆਰ ਦਿੱਤਾ, ਬਾਨਵੇਂ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਖਤਰਾ ਸੰਵਿਧਾਨ ਨੂੰ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਸਾਡੇ ਪ੍ਰਾਈਮ ਮਿਨਿਸਟਰ ਜਿਨ੍ਹਾਂ ਨੇ ਦੇਸ਼ ਨੂੰ ਵੇਚ ਦਿੱਤਾ ਇੱਕ ਬਹੁਤ ਵੱਡੇ ਘਰਾਣਿਆਂ ਦੇ ਹੱਥਾਂ 'ਚ, ਪਰ ਜਿਹੜੀ ਆਮ ਜਨਤਾ ਆ, ਜਿਹੜੇ ਗਰੀਬ ਲੋਕ ਨੇ, ਜਿਹੜੇ ਅਸੀਂ ਆਮ ਲੋਕ ਨੇ, ਅਸੀਂ ਕਿੱਥੇ ਖੜੇ ਆ? ਸਾਡੇ ਲਈ ਕੁਝ ਨਹੀਂ ਹੈ ਉਹਨਾਂ ਕੋਲ। ਪਰ ਆਪਾਂ ਨੂੰ ਜੋ ਬਾਬਾ ਸਾਹਿਬ ਨੇ ਹੱਕ ਦਿੱਤਾ ਵੋਟ ਦਾ, ਉਸ ਹੱਕ ਨੂੰ ਬਚਾਉਣ ਲਈ ਇਹ ਜਿਹੜਾ ਸਾਨੂੰ ਇੱਕ ਇੱਕ ਵੋਟ ਦਾ ਜਿਹੜਾ ਇਸਤੇਮਾਲ ਆ, ਉਹ ਬਿਲਕੁਲ ਸਹੀ ਕਰਨਾ ਪੈਣਾ। ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੀ ਆਪ ਦੀ ਸਰਕਾਰ ਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਦੱਸ ਦਿੱਤਾ ਕਿ ਜੇ ਬੰਦੇ ਦੀ ਨੀਅਤ ਸਾਫ਼ ਹੋਵੇ, ਜੇ ਬੰਦਾ ਇਮਾਨਦਾਰ ਹੋਵੇ, ਤਾਂ ਫਿਰ ਸਾਰਾ ਕੁਝ ਕਰ ਸਕਦਾ। ਆਉਂਦਿਆਂ ਨੇ ਪਹਿਲੀ ਗਾਰੰਟੀ ਜਿਹੜੀ ਕੀ ਦਿੱਤੀ ਸੀ ਕਿ ਬਿਜਲੀ ਦੇ ਬਿੱਲ ਜ਼ੀਰੋ ਆਉਣਗੇ, ਜਿਹਦੇ ਵਿੱਚ ਹਰ ਵਰਗ ਦੇ ਲੋਕ ਆਉਂਦੇ ਆ। ਤੁਸੀਂ ਜਿੰਨੇ ਵੀ ਇੱਥੇ ਬੈਠੇ ਹੋ, ਤੁਸੀਂ ਮੇਰੇ ਸਾਹਮਣੇ ਭਾਵੇਂ ਨਾ ਮੰਨੋ, ਪਰ ਤੁਹਾਡੇ ਸਾਰਿਆਂ ਦੇ ਬਿਜਲੀ ਦੇ ਬਿੱਲ ਜਿਹੜੇ ਉਹ ਜ਼ੀਰੋ ਆਉਂਦੇ ਹੋਣਗੇ, ਕਿਉਂਕਿ ਛੇ ਸੌ ਯੂਨਿਟ ਜਿਹੜੀ ਆ ਦੋ ਮਹੀਨਿਆਂ ਦੀ ਉਹ ਤੁਹਾਡੀ ਮਾਫ ਆ। ਤੇ ਮੇਰੀਆਂ ਭੈਣਾਂ ਜਿਹੜੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਬੈਠੀਆਂ, ਅਸੀਂ ਤਾਂ ਲਾਈਟ ਵੀ ਜਦੋਂ ਅੰਦਰੋਂ ਬਾਹਰ ਨਿਕਲੀਦਾ ਕਿ ਇੱਕ ਯੂਨਿਟ ਵੱਧ ਨਾ ਹੋ ਜਾਏ, ਕਿ ਆਪਾਂ ਘੱਟ ਹੀ ਰੱਖੀਏ ਤਾਂ ਬਿੱਲ ਜ਼ੀਰੋ ਆਏਗਾ। ਆ ਰਿਹਾ ਜ਼ੀਰੋ ਬਿੱਲ ਕਿ ਨਹੀਂ? ਨਹੀਂ, ਦਸ ਹਜ਼ਾਰ ਤਾਂ ਕੁਝ ਹੋਇਆ ਹੋਊਗਾ, ਇਦਾਂ ਨਹੀਂ ਵੀ, ਕਿਉਂਕਿ ਮੇਰਾ ਤਾਂ ਆਪਣਾ ਜ਼ੀਰੋ ਆਇਆ। ਨਹੀਂ ਹੋ ਸਕਦਾ। ਬਿੱਲ ਦਿਖਾਇਓ ਤੁਸੀਂ, ਗੁਰਦਿਆਲ ਬਿੱਲ ਲੈ ਲੈਣਾ ਇਹਨਾਂ ਕੋਲੋਂ, ਤੁਸੀਂ ਬਿੱਲ ਦੇ ਦੇਣਾ ਆਪਣਾ ਇਹਨਾਂ ਨੂੰ, ਫਿਰ ਆਪਾਂ ਦੇਖਾਂਗੇ ਕਿ ਦਸ ਹਜ਼ਾਰ ਕਾਹਦਾ ਬਿੱਲ ਆਇਆ, ਕਿਉਂਕਿ ਦਸ ਹਜ਼ਾਰ ਤਾਂ ਆ ਨਹੀਂ ਸਕਦਾ ਮੈਨੂੰ ਲੱਗਦਾ ਨਹੀਂ। ਤੁਸੀਂ ਇਹਨਾਂ ਤੋਂ ਬਿੱਲ ਲੈ ਲੈਣਾ, ਠੀਕ ਹੈ। ਤਾਂ ਬਾਕੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਦੋ ਸਾਲ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਆ, ਜਿਹੜੇ ਸੱਤਰ ਸਾਲਾਂ ਵਿੱਚ ਨਹੀਂ ਕਰ ਸਕੇ। ਕਦੀ ਤੁਸੀਂ ਸੁਣਿਆ ਨਹੀਂ ਹੋਣਾ ਕਿ ਦੋ ਸਾਲ ਦੇ ਵਿੱਚ ਪੰਤਾਲੀ ਹਜ਼ਾਰ ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦੇ ਦੇਣੀਆਂ, ਜਿਹਦੇ ਵਿੱਚ ਜਲੰਧਰ ਦੇ ਸਾਡੀ ਲੋਕ ਸਭਾ ਦੇ ਵਿੱਚ ਸੰਤਾਲੀ।
ਉਹਦੀ ਪ੍ਰੋਬਲਮ ਆ ਬਹੁਤ ਵੱਡੀ, ਕਿਉਂਕਿ ਗ੍ਰਾਮ ਪੰਚਾਇਤ ਲੁਹਾਰ ਸੁੱਖਾ ਸਿੰਘ ਦੀ ਪੰਚਾਇਤ ਦੇ ਉੱਤੇ ਸਾਢੇ ਅੱਠ ਲੱਖ ਰੁਪਏ ਦਾ ਬਿੱਲ ਖੜਾ ਆ। ਉਹ ਰਿਜ਼ਲਟ ਆਉਣਾ ਆ, ਉਹ ਚਾਰ ਤਰੀਕ ਨੂੰ ਆਉਣਾ ਆ। ਸਾਡੇ ਵਿੱਚ ਸਾਡੀ ਜਿਹੜੀ ਮੌਜੂਦਾ ਸਰਕਾਰ ਆ, ਭਗਵੰਤ ਸਿੰਘ ਮਾਨ ਹੋਣਾ ਦੀ ਆਪ ਦੀ ਸਰਕਾਰ ਆ, ਉਹਨਾਂ ਦੇ ਨੁਮਾਇੰਦੇ ਸਾਡੇ ਕੋਲ ਪਵਨ ਕੁਮਾਰ ਟੀਨੂੰ ਜੀ, ਜੋ ਇਹ ਸੀਟ ਤੇ ਲੜ ਰਹੇ ਨੇ। ਆਪਾਂ ਉਹਨਾਂ ਦਾ ਸਵਾਗਤ ਕਰਨਾ, ਉਹ ਆਪ ਤਾਂ ਨਹੀਂ ਆ ਰਹੇ ਰੁਝੇਵੇਂ ਜ਼ਿਆਦਾ ਹੋਣ ਕਾਰਨ।
ਆਮ ਪਾਰਟੀ, ਆਮ ਪਾਰਟੀ।
ਤੇ ਰਾਜਵਿੰਦਰ ਕੌਰ ਜੀ।
ਸਾਡੇ ਸਟੇਜ ਤੇ ਵਿਰਾਜਮਾਨ ਰਣਜੀਤ ਸਿੰਘ ਨੰਦੜਾ ਜੀ, ਰਣਜੀਤ ਸਿੰਘ ਠੇਠੀ ਜੀ, ਰਵਿੰਦਰ ਸਿੰਘ ਜੀ, ਪਰਮਿੰਦਰ ਕੌਰ ਜੀ, ਦਲਜੀਤ ਸਿੰਘ ਜੀ, ਸੁਖਦੀਪ ਜੀ, ਮਨਜੀਤ ਕੌਰ ਜੀ, ਜੋਤੀ ਬਾਲਾ ਜੀ ਤੇ ਪਿੰਡ ਲੁਹਾਰ ਤੋਂ ਮੇਰੇ ਸਾਹਮਣੇ ਬੈਠੇ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।
ਨਗਰ ਨਿਵਾਸੀ ਪਿੰਡ ਲੋਹਾਰਾਂ ਦੀ ਸਾਰੇ ਹੀ ਬਜ਼ੁਰਗਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਾਰੇ ਜਾਣਦੇ ਆ ਕਿ ਇਹ ਸਾਡਾ ਸੇਫ ਹੋ ਗਿਆ, ਸਾਡੀ ਬੈਂਕ 'ਚ ਆ ਗਿਆ, ਸਾਨੂੰ ਫਾਇਦਾ ਆ। ਅਸੀਂ ਜਿੱਥੇ ਬੀਬੀਆਂ ਨੂੰ ਹਜ਼ਾਰ ਰੁਪਈਆ ਮਿਲਣਾ ਆ, ਆਉਣ ਵਾਲੇ ਸਮੇਂ 'ਚ ਭਗਵੰਤ ਸਿੰਘ ਮਾਨ ਹੋਣਾ ਨੇ ਐਲਾਨ ਕੀਤਾ ਕਿ ਉਹ ਵੀ ਦਿੱਤਾ ਜਾਊਗਾ। ਤੇ ਮੈਂ ਸਮਾਪਤੀ ਕਰਦਾ, ਬਾਕੀ ਭੈਣ ਜੀ ਹੁਣੀ ਆ ਕੇ ਸਾਨੂੰ ਆਪਣੇ ਵਿਚਾਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਕੱਠੇ ਹੋਏ ਆ, ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਸਾਡੇ ਉਮੀਦਵਾਰ ਪਵਨ ਕੁਮਾਰ ਟੀਨੂੰ ਜੀ ਨੂੰ ਚੋਣ ਮੈਦਾਨ 'ਚ ਉਤਾਰਿਆ, ਜਿਹੜੀ ਕਿ ਰਣਜੀਤ ਸਿੰਘ ਜੀ ਦੀ ਬੜੀ ਸਾਂਝ ਆ ਉਹਨਾਂ ਦੇ ਨਾਲ। ਅੱਜ ਪਵਨ ਕੁਮਾਰ ਟੀਨੂੰ ਜੀ ਨੇ ਆਪ ਹੀ ਆਉਣਾ ਸੀ, ਪਰ ਬਹੁਤ ਜ਼ਿਆਦਾ ਮੀਟਿੰਗਾਂ ਹੋਣ ਕਰਕੇ ਉਹਨਾਂ ਨੇ ਫਿਰ ਮੈਨੂੰ ਕਿਹਾ ਕਿ ਤੁਸੀਂ ਚੱਲੋ, ਜੇ ਮੇਰਾ ਟਾਈਮ ਲੱਗਾ ਤਾਂ ਮੈਂ ਆਉਂਗਾ ਜ਼ਰੂਰ, ਨਹੀਂ ਤਾਂ ਆਪਾਂ ਬਾਅਦ ਵਿੱਚ ਧੰਨਵਾਦ ਕਰਨ ਜ਼ਰੂਰ ਜਾਵਾਂਗੇ, ਕਿਉਂਕਿ ਉਹਨਾਂ ਨੂੰ ਆਸ ਆ ਤੁਹਾਡੇ ਤੋਂ, ਬਹੁਤ ਉਮੀਦ ਆ। ਉਹਨਾਂ ਨੂੰ ਪਤਾ ਕਿ ਪਿੰਡ ਲੁਹਾਰਾ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਪਹਿਲਾਂ ਵੀ ਬਹੁਤ ਮਾਣ ਸਤਿਕਾਰ ਮਿਲਿਆ। ਜਦੋਂ ਵੀ ਇਲੈਕਸ਼ਨ ਹੋਈ, ਇਲੈਕਸ਼ਨ ਦੇ ਵਿੱਚ ਤੁਸੀਂ ਸਾਡਾ ਬਹੁਤ ਸਾਥ ਦਿੱਤਾ। ਜਦੋਂ ਮੈਂ ਚੌਦਾਂ ਦੀ ਗੱਲ ਕਰਦੀ ਹਾਂ, ਉਦੋਂ ਵੀ ਆਮ ਆਦਮੀ ਪਾਰਟੀ ਦਾ ਬਹੁਤ ਸਾਥ ਜਿਹੜਾ ਤੁਸੀਂ ਦਿੱਤਾ। ਜਦੋਂ ਪੰਜਾਬ ਦੇ ਵਿੱਚੋਂ ਚਾਰ ਲੋਕ ਸਭਾ ਦੇ ਜਿਹੜੇ ਅਸੀਂ ਮੈਂਬਰ ਪਾਰਲੀਮੈਂਟ ਬਣਾ ਕੇ ਭੇਜੇ ਸੀ, ਉਹਦੇ ਵਿੱਚ ਜਲੰਧਰ ਤੋਂ ਜਦੋਂ ਪਤਾ ਵੀ ਨਹੀਂ ਸੀਗਾ ਕਿ ਆਮ ਆਦਮੀ ਪਾਰਟੀ ਕੌਣ ਆ, ਕੀ ਆ, ਉਹਦੇ ਵਿੱਚ ਦੋ ਲੱਖ ਬਵੰਜਾ ਹਜ਼ਾਰ ਵੋਟ ਜਿਹੜੀ ਜਲੰਧਰ ਵਾਲਿਆਂ ਨੇ ਦਿੱਤੀ ਸੀ ਤੇ ਜੋਤੀ ਮਾਨ ਸਾਡੀ ਕੈਂਡੀਡੇਟ ਸੀ, ਪਤਾ ਵੀ ਨਹੀਂ ਸੀਗਾ ਕਿਸੇ ਨੂੰ। ਉਸ ਤੋਂ ਬਾਅਦ ਸਤਾਰਾਂ ਤਰੀਕ ਆਈ, ਜਦੋਂ ਅਸੀਂ ਦੂਸਰਾ ਇਲੈਕਸ਼ਨ ਲੜਿਆ ਫਿਰ, ਤੇ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਪੰਜਾਬ ਨੇ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਰਾਜ ਕੀਤਾ ਦੋਨਾਂ ਸੱਤਾ ਪਾਰਟੀਆਂ ਦੇ ਵਿੱਚ, ਪੂਰਾ ਇਹਨਾਂ ਨੇ ਆਨੰਦ ਮਾਣਿਆ। ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨ੍ਹ ਕੇ ਪੰਜਾਬ ਨੂੰ ਲੁੱਟ ਕੇ ਖਾ ਗਏ। ਪਰ ਜੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਕੁਝ ਦਿੱਤਾ ਹੀ ਨਹੀਂ, ਤਾਂ ਫਿਰ ਅਸੀਂ ਇਦਾਂ ਦੇ ਐਮਐਲਏ, ਇਦਾਂ ਦੇ ਮੰਤਰੀ ਜਾਂ ਇਦਾਂ ਦੇ ਮੁੱਖ ਮੰਤਰੀ ਬਣਾ ਕੇ ਵੀ ਕੀ ਕਰਨਾ, ਜੇ ਸਾਨੂੰ ਹੀ ਨਹੀਂ ਕੁਝ ਮਿਲਿਆ ਤਾਂ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਰਕਾਰੀ ਸਕੂਲ ਬਣਾਉਣੇ ਸ਼ੁਰੂ ਕੀਤੇ।
ਸਾਡੇ ਕੋਲ ਸਾਡੇ ਭੈਣ ਰਾਜਵਿੰਦਰ ਜੀ ਪਹੁੰਚ ਚੁੱਕੇ ਆ। ਉਹਨਾਂ ਦੇ ਲੁਹਾਰਾ ਵਿੱਚ ਆਉਣ ਤੇ ਉਹਨਾਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਆ ਤੇ ਉਹਨਾਂ ਦੇ ਆਉਣ ਦੇ ਨਾਲ ਉਹਨਾਂ ਦੇ ਸਵਾਗਤ ਲਈ ਇੱਕ ਵਾਰੀ ਤਾੜੀਆਂ ਦਾ ਆਗਾਜ਼ ਕਰੋ ਤਾਂ ਕਿ ਉਹਨਾਂ ਦਾ ਸਤਿਕਾਰ ਕੀਤਾ ਜਾਵੇ। ਬਾਕੀ ਸਮੱਸਿਆਵਾਂ ਹੋਰ ਵੀ ਬਹੁਤ ਨੇ।
ਦੇਖੋ, ਜਿੱਥੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਾਡਾ ਬਿੱਲ ਮਾਫ ਕੀਤਾ ਛੇ ਸੌ ਯੂਨਿਟ ਤੇ ਹਰ ਘਰ ਦਾ ਮਾਫ ਕੀਤਾ ਆ, ਬੜੀ ਖੁਸ਼ੀ ਵਾਲੀ ਗੱਲ ਹੈ। ਜਿੱਥੇ ਸਾਡਾ ਘੱਟ ਤੋਂ ਘੱਟ ਦੋ ਹਜ਼ਾਰ ਸਾਡਾ ਸੇਵ ਹੋ ਗਿਆ, ਸਾਡੀ ਬੈਂਕ 'ਚ ਆ ਗਿਆ, ਸਾਨੂੰ ਫਾਇਦਾ ਆ। ਅਸੀਂ ਜਿੱਥੇ ਬੀਬੀਆਂ ਨੂੰ ਹਜ਼ਾਰ ਰੁਪਈਆ ਮਿਲਣਾ ਆ, ਆਉਣ ਵਾਲੇ ਸਮੇਂ 'ਚ ਭਗਵੰਤ ਸਿੰਘ ਮਾਨ ਹੋਣਾਂ ਨੇ ਐਲਾਨ ਕੀਤਾ ਕਿ ਉਹ ਵੀ ਦਿੱਤਾ ਜਾਊਗਾ। ਤੇ ਤੇ ਜਿਹੜੇ ਕੰਮ ਅਧੂਰੇ ਆ, ਉਹ ਉਹਨਾਂ ਤੋਂ ਕਰਵਾਈਏ। ਬਾਕੀ ਆਪ ਸਾਰੇ ਜਾਣਦੇ ਹੀ ਹੋ, ਦੱਸਣ ਦੀ ਬਹੁਤੀ ਲੋੜ ਨਹੀਂ ਗੀ। ਤੇ ਬਾਕੀ ਰਾਜਵਿੰਦਰ ਹੋਣਾਂ, ਭੈਣ ਹੋਣਾਂ ਨੂੰ ਅਸੀਂ ਸਭ
ਕਮਾਲ ਕੀਤੀ, ਜਿੱਥੇ ਅਸੀਂ ਬਾਈ ਦੇ ਵਿੱਚ ਥੋੜਾ ਜਿਹਾ ਸਾਡਾ ਫਰਕ ਰਹਿ ਗਿਆ ਸੀ ਤੇ ਬਾਈ ਇਲੈਕਸ਼ਨ ਦੇ ਵਿੱਚ ਤੁਸੀਂ ਉਹ ਫਰਕ ਇੰਨਾ ਵੱਡਾ ਕਰ ਦਿੱਤਾ, ਸੱਤ ਹਜ਼ਾਰ ਲੀਡ ਦੇ ਨਾਲ ਜ- ਜਿਹੜਾ ਕੈਂਟ ਆ ਅਸੀਂ ਜਿੱਤਿਆ ਸੀ ਸੱਤ ਹਜ਼ਾਰ ਦੀ ਲੀਡ ਨਾਲ, ਜਿਹਦੇ ਵਿੱਚ ਇਸ ਪਿੰਡ ਦੇ ਵਿੱਚੋਂ ਬਹੁਤ ਤੁਸੀਂ ਸਾਰਿਆਂ ਨੇ ਮਾਣ ਦਿੱਤਾ ਤੇ ਬਹੁਤ ਵੋਟਾਂ ਪਾਈਆਂ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅੱਜ ਅਸੀਂ ਫਿਰ ਤੁਹਾਡੇ ਕੋਲ ਆਏ ਹਾਂ। ਅੱਜ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਜਿਹੜਾ ਸੰਵਿਧਾਨ ਨੂੰ ਬਚਾਉਣ ਲਈ ਸਾਨੂੰ ਇੱਕ ਨਾਲ ਲੈ ਕੇ ਜਾਂਦੇ ਆ, ਉਸ ਪਰਿਵਾਰ ਨੂੰ ਇੱਕ ਕਰੋੜ ਦਾ ਚੈੱਕ ਦੇ ਕੇ ਆਉਂਦੇ ਆ। ਜੇ ਬੰਦੇ ਨੇ ਕੰਮ ਕਰਨੇ ਹੋਣ ਤੇ ਬਹੁਤ ਵਧੀਆ ਕਰ ਸਕਦੇ ਆ, ਪਰ ਇਮਾਨਦਾਰ ਹੋਣਾ ਚਾਹੀਦਾ ਬੰਦਾ। ਜਿਵੇਂ ਸਾਡੇ ਅਰਵਿੰਦ ਕੇਜਰੀਵਾਲ ਜੀ ਆ, ਇਨਕਮ ਟੈਕਸ ਦੇ ਵਿੱਚ ਕਮਿਸ਼ਨਰ ਸੀ।
ਜਿਹੜੇ ਬਚਨ ਤੁਸੀਂ ਸੁਣੇ ਆ, ਕੋਈ ਵੀ ਸਮੱਸਿਆ ਆਪਾਂ ਇਹਨਾਂ ਨੂੰ ਦੱਸ ਸਕਦੇ ਆ ਤੇ ਆਪਣੇ ਉਹ ਮਸਲੇ ਹੱਲ ਹੋਣਗੇ। ਇਹ ਐਮਐਲਏ ਸਾਹਿਬ, ਐਮਪੀ ਇਲੈਕਸ਼ਨ ਜਿੱਤ ਕੇ ਚਲੇ ਤਾਂ ਜਾਂਦੇ ਆ, ਮੁੜ ਕੇ ਉਹ ਸਾਡੇ ਪਿੰਡਾਂ ਦੀ ਬਾਤ ਨਹੀਂ ਪੁੱਛਦੇ। ਫਿਰ ਸਾਨੂੰ ਹੱਥ ਜੋੜਨੇ ਪੈਂਦੇ ਆ, ਪਰ ਫਿਰ ਵੀ ਸਾਡੇ ਕਈ ਕੰਮ ਨਹੀਂ।
ਇਹ ਮੀਟਿੰਗ ਦਾ ਅਰੇਂਜ ਕੀਤਾ ਗਿਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਨੰਦਰਾ, ਜੀਐਸ ਫਾਈਨਾਂਸ ਮਹਿਤਪੁਰ, ਰਣਜੀਤ ਸਿੰਘ ਠੇਠੀ ਜੀ, ਰਵਿੰਦਰ ਸਿੰਘ ਨੰਦਰਾ ਜੀ, ਸਾਡੀ ਭੈਣ ਜਿਹੜੀ ਕਿ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ ਇਸ ਹਲਕੇ ਵਿੱਚ, ਪਰਮਿੰਦਰ ਕੌਰ, ਕੋਆਰਡੀਨੇਟਰ ਨੇ ਇਸ ਆਮ ਆਦਮੀ ਪਾਰਟੀ ਦੇ, ਉਹ ਵੀ ਬੈਠੇ ਨੇ। ਦਲਜੀਤ ਦਲਜੀਤ ਸਿੰਘ ਜੀਤਾ ਜੀ, ਇਹ ਵੀ ਆਪ ਵਰਕਰ ਨੇ। ਸੁਖਦੀਪ ਜੀ, ਮਨਜੀਤ ਕੌਰ, ਜੋਤੀ ਬਾਲਾ ਜੀ, ਇਹਨਾਂ ਸਾਰਿਆਂ ਦਾ ਇਸ ਪਾਰਟੀ ਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਮੈਂ ਕਿਉਂਕਿ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ, ਸਮਾਂ ਜਿਹੜਾ ਬਹੁਤ ਲਾਸਟ ਸਟੇਜ ਤੇ ਜਿਹੜੀ ਇਲੈਕਸ਼ਨ ਜਿਹੜੀ ਆ ਚੁੱਕੀ ਆ, ਆਪਾਂ ਸਾਰੇ ਹੀ ਵੱਡੇ ਵੀਰ ਪਵਨ ਕੁਮਾਰ ਟੀਨੂ ਜੀ ਦੇ ਹੱਕ ਦੇ ਵਿੱਚ ਵੋਟਾਂ ਮੰਗਣ ਲਈ ਇੱਥੇ ਆਏ।